ਤੁਸੀਂ ਵੇਖ ਰਹੇ ਹੋ ਪੰਜ pani news channel ਤੇ ਮੈਂ ਬਲਕਰਨ ਸਿੰਘ ਪੰਨੀਵਾਲਾ। ਅੱਜ ਅਸੀਂ ਇੱਥੋਂ ਦੀ ਪਿੰਡ ਕੱਟਿਆਂ ਵਾਲੀ ਵਿੱਚ ਦੀ ਲੰਘ ਰਹੇ ਸੀ ਤੇ ਜਦੋਂ ਕੱਟਿਆਂ ਵਾਲੀ ਵਿੱਚ ਦੀ ਲੰਘੇ ਤੇ ਰਕਬਾ ਵੇਖਿਆ ਤੇ ਰਕਬਾ ਵੇਖ ਕੇ ਆ ਵੇਖੋ ਰੋਣ ਆਉਂਦਾ ਹੈ। ਆ ਜੱਟ ਦੀ ਕਣਕ ਗਲ ਲੱਗ ਕੇ ਜਿਵੇਂ ਦੇ ਸੀਰੀ ਦੇ ਜੱਟ ਰੋਇਆ ਤੇ ਬੋਹਲ਼ਾਂ ਵਿੱਚੋਂ ਨੀਰ ਵਗਿਆ। ਸੰਤ ਰਾਮਦਾਸੀ ਦੀਆਂ ਇਹ ਸਤਰਾਂ ਹੈ, ਅੱਜ ਉਹ ਸੱਚੀਆਂ ਹੁੰਦੀਆਂ ਜਾਪਦੀਆਂ ਹੈ ਕਿ ਆ ਵੇਖੋ ਕਿਵੇਂ ਚਾਵਾਂ ਤੇ ਲਾਡਾਂ ਨਾਲ ਇਹ ਕਣਕ ਪਾਲੀ ਸੀ। ਕਿਸੇ ਨੇ ਲੜਕੀ ਦਾ ਵਿਆਹ ਕਰਨਾ ਸੀ, ਕਿਸੇ ਨੇ ਘਰ ਬਣਾਉਣਾ ਸੀ, ਕਿਸੇ ਨੇ ਬੈਂਕ ਦੀਆਂ ਕਿਸ਼ਤਾਂ ਲਾਹੁਣੀਆਂ ਸੀ, ਕਿਸੇ ਨੇ ਟਰੈਕਟਰ ਨਵਾਂ ਖਰੀਦਿਆ ਸੀ, ਉਹਦੀਆਂ ਕਿਸ਼ਤਾਂ ਲਾਹੁਣੀਆਂ ਸੀ ਤੇ ਸਾਰੀਆਂ ਜਿਹੜੀਆਂ ਆਸਾਂ ਤੇ ਇਹ ਬੂਰ ਫਿਰ ਗਿਆ ਹੈ। ਤੇ ਆਹ ਤੁਸੀਂ ਵੇਖ ਸਕਦੇ ਹੋ ਵੀ ਜਿਵੇਂ ਸੁਹਾਗਾ ਵੱਜਾ ਹੁੰਦਾ ਹੈ। ਆਹ ਜਿਹੜੀ ਘੱਟੋ ਘੱਟ ਵੀ 60-65 ਮਣ ਵਾਲੀ ਕਣਕ ਸੀ ਤੇ ਅੱਜ ਇਹ 20 ਮਣ, 15 ਮਣ ਨਹੀਂ ਝੜਦੀ। ਤੇ ਕਿਵੇਂ ਜ਼ਿਮੀਂਦਾਰ ਗੁਜ਼ਾਰਾ ਕਰੂਗਾ? ਤੇ ਅੱਗੋਂ ਕਹਿ ਦਿੰਦੇ ਆ ਵੀ ਜਿਹੜਾ ਜ਼ਿਮੀਂਦਾਰ ਹੈ, ਇਹ ਤਾਂ 40 ਕਿਲੋ ਬੀ ਪਾ ਕੇ ਤੇ ਇਹ ਤਾਂ 70 ਮਣ ਝਾੜ ਲੈਂਦਾ ਹੈ। ਪਰ ਪਤਾ ਉਦੋਂ ਲੱਗਦਾ ਵੀ ਆਹ 70 ਮਣ ਕਿਵੇਂ ਝੜਦੀ ਹੈ। ਦਿਨ ਰਾਤ ਸੱਪਾਂ ਦੀਆਂ ਸਿਰੀਆਂ ਮਿੱਧ ਕੇ, ਦਿਨ ਰਾਤ ਕਮਾਈਆਂ ਕਰਕੇ ਇਹਨਾਂ ਨੇ ਆਹ ਕਣਕ ਪਾਲੀ ਹੁੰਦੀ ਹੈ ਤੇ ਮਗਰੋਂ ਜਦੋਂ ਕੁਦਰਤ ਕਰੋਪੀ ਆ ਜਾਂਦੀ ਹੈ, ਉਧਰ ਤਾਂ ਕੁਦਰਤ ਦੀ ਕਰੋਪੀ ਆ ਜਾਂਦੀ ਹੈ, ਉਧਰੋਂ ਜਿਹੜੀਆਂ ਸਾਡੀਆਂ ਸਰਕਾਰਾਂ ਹੈ, ਉਹ ਦੁਸ਼ਮਣ ਬਣ ਜਾਂਦੀਆਂ ਹੈ ਤੇ ਉਹ ਕੁਛ ਨਹੀਂ ਪੱਲੇ ਪਾਉਂਦੀਆਂ। ਤੇ ਆਪਾਂ ਇਹ ਕੱਟਿਆਂ ਵਾਲੀ ਦੇ ਜਿਹੜੇ ਪਤਵੰਤੇ ਇੱਥੇ ਇਕੱਠੇ ਹੋਏ ਆ ਤੇ ਪਤਵੰਤਿਆਂ ਨੂੰ ਆਪਾਂ ਪੁੱਛ ਲੈਂਦੇ ਆ ਵੀ ਕਿੰਨਾ ਨੁਕਸਾਨ ਹੋਇਆ ਤੇ ਕਦੋਂ ਨੁਕਸਾਨ ਹੋਇਆ ਤੇ ਕਿਵੇਂ ਨੁਕਸਾਨ ਹੋਇਆ। ਸਭ ਤੋਂ ਪਹਿਲਾਂ ਸਾਡੇ ਨਾਲ ਹੈ ਭਾਰਤੀ ਕਿਸਾਨ ਯੂਨੀਅਨ ਖੋਸਾ ਦੇ ਜ਼ਿਲ੍ਹਾ ਪ੍ਰਧਾਨ, ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਇਹ ਜਿਹੜਾ ਰਕਬਾ ਕੱਟਿਆਂ ਵਾਲੀ ਦਾ ਹੈ, ਤੁਹਾਡੇ ਪਿੰਡ ਦਾ ਰਕਬਾ ਹੈ, ਤੇ ਇਹ ਕਦੋਂ ਨੁਕਸਾਨ ਹੋਇਆ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦਰਸ਼ਨ ਸਿੰਘ, ਬੀਜੇਯੂ ਖੋਸਾ ਦਾ ਜ਼ਿਲ੍ਹਾ ਪ੍ਰਧਾਨ ਮੁਕਤਸਰ। ਮੇਰਾ ਪਿੰਡ ਵੀ ਕੱਟਿਆਂ ਵਾਲਾ ਹੈ। ਇਹ ਅੱਜ ਤੋਂ 5-4 ਦਿਨ ਪਹਿਲਾਂ ਬਾਰਿਸ਼ ਬਹੁਤ ਹੋਈ ਸੀ, ਰੁਕ ਰੁਕ ਕੇ ਗੜੇ ਦੋ ਤਰ੍ਹਾਂ ਦੇ, ਇੱਕ ਤਾਂ ਛੋਟਾ ਬਰੀਕ, ਇੱਕ ਤਾਂ ਜਿਹੜਾ ਵੱਡਾ ਮੋਟਾ ਬੇਰ ਹੁੰਦਾ, ਓਡੇ ਓਡੇ ਪਏ ਸੀ। ਤੇ ਕਣਕ ਇੰਨੀ ਡਿੱਗੀ ਪਈ ਵੀ ਜਿਵੇਂ ਉੱਤੇ ਸੁਹਾਗਾ ਬੰਨ੍ਹ ਕੇ ਆਪ ਮਾਰਿਆ ਹੁੰਦਾ ਹੈ। ਤੇ ਜ਼ਿਮੀਂਦਾਰ ਨੇ ਜਦੋਂ ਇਹਦੇ 'ਚ ਬੀਜ ਪਾ ਕੇ ਉਹਨੂੰ ਬੀਜਿਆ ਸੀ, ਆਸ ਰੱਖੀ ਸੀ ਵੀ ਕੱਲ੍ਹ ਨੂੰ ਕੋਈ ਫਸਲ ਹੋਵੇਗੀ, ਕੋਈ ਘਰ ਦਾ ਮਕਾਨ ਬਣਾਵਾਂਗੇ ਜਾਂ ਕਿਸੇ ਜਵਾਕ ਦਾ ਵਿਆਹ ਕਰਾਂਗੇ ਜਾਂ ਕਿਸੇ ਦੀ ਕਿਸ਼ਤ ਬੈਂਕ ਦੀ ਤਾਰਾਂਗੇ। ਤੇ ਅੱਜ ਉਹ ਜੀ ਜਿਹੜੇ ਮੇਰੇ ਛੋਟੇ ਭਰਾ ਦਾ ਖੇਤ ਹੈ, ਉਹਨੂੰ ਤਾਂ ਵੇਖ ਕੇ ਅਟੈਕ ਹੋ ਗਿਆ ਤੇ ਅੰਦਰ ਪਿਆ, ਉਹ ਇੱਥੇ ਆ ਹੀ ਨਹੀਂ ਸਕਦਾ। ਤੇ ਉਹ ਤਾਂ ਤੇ ਜ਼ਿੰਦਗੀ ਨਾਲ ਪਿਆ ਖੇਲਦਾ ਹੈ। ਤੇ ਇਹ ਜਿਹੜਾ ਅੱਜ ਇੰਨੀ ਨੁਕਸਾਨ ਹੋਇਆ ਹੈ, ਜਿਹੜਾ ਇਹਨਾਂ ਪੈਸਾ ਲਗਾ, ਕੱਲ੍ਹ ਨੂੰ ਉਹਦੇ ਤੇ ਕਰਜ਼ਾ ਚੜ੍ਹ ਜਾਏਗਾ, ਤੇ ਜੱਟ ਕਿੱਥੋਂ ਤਾਰੇਗਾ?
ਇਸ ਗੱਲ ਨੂੰ ਇਹ ਆ ਵੀ ਸਰਕਾਰਾਂ ਤਾਂ ਕਹਿੰਦੀਆਂ ਨੇ ਵੀ ਜ਼ਿਮੀਂਦਾਰ ਕੋਲ ਤਾਂ ਅਸੀਂ 70-70 ਮਣ ਕਿੱਲੇ ਦੀ ਕਣਕ ਝਾੜਦੀ ਏ, ਇੰਨਾ ਪੈਸਾ ਹੁੰਦਾ ਏ, ਨਜਾਇਜ਼ ਧਰਨੇ ਲਾਉਂਦੇ, ਨਜਾਇਜ਼ ਸਾਰੇ ਕੰਮ ਕਰਦੇ ਨੇ। ਅੱਜ ਉਹ ਸਰਕਾਰਾਂ ਅੱਗੇ ਵੇਖਣ ਵੀ ਜਿਹੜੇ ਆਹ ਡਿੱਗਦੇ ਨੇ, 40-40 ਮਣ ਦੇ ਨਾਲ, 40 ਕਿਲੋ ਪਾ ਕੇ ਬੀਜੀ ਤੇ ਡਿੱਗ ਪਈ ਏ, ਇਹ 70 ਮਣ ਕਦੋਂ ਝੜੇਗੀ? ਇਹ 15-20 ਮਣ ਦੀ ਔਸਤ ਤੇ ਜਿਹੜੇ ਜੱਟ ਨੇ ਸਾਰੇ ਕਰਜ਼ੇ ਦੇਣੇ ਨੇ, ਜੋ ਕਾਰੋਬਾਰ ਕਰ ਰਹੇ, ਉਹ ਸਾਰੇ ਅਧੂਰੇ ਰਹਿ ਗਏ ਨੇ। ਕੋਈ ਵੀ ਕੰਮ ਨਹੀਂ ਕਰ ਸਕਦਾ। ਤੇ ਨਾ ਹੀ ਅੱਗੋਂ ਉਹਨੂੰ ਵੇਖ ਕੇ ਨਾ ਕੋਈ ਦੁਕਾਨਦਾਰ ਚੰਗਾ ਵੀ ਜਦੋਂ ਇਹਦੇ ਕੋਲ ਕੁਛ ਹੈ ਨਹੀਂ, ਤੇ ਨਾ ਹੀ ਉਹ ਕਿਸੇ ਨੂੰ ਕੋਈ ਦੇ ਸਕਦਾ। ਤੇ ਜ਼ਿਮੀਂਦਾਰ ਇਸ ਗੱਲ ਨੂੰ ਵੇਖ ਕੇ, ਸਾਡਾ ਭਰਾ ਛੋਟਾ ਕੁਲਵੰਤ ਸਿੰਘ, ਉਹ ਇਸ ਤੋਂ ਬਿਮਾਰ ਪਿਆ ਹੈ, ਉਹਨੂੰ ਸਾਡਾ ਅਟੈਕ ਹੋਇਆ, ਮਸ਼ੀਨ ਲੱਗੀ ਪਈ ਹੈ। ਵੀ ਇੰਨੀ ਕਰਜ਼ਾ, ਮੇਰੇ 30-35 ਕਿੱਲੇ ਕਣਕ ਤੇ ਸਾਰੀ ਮਰ ਗਈ, ਤੇ ਇੰਨਾ ਜਿਹਾ ਕਰਜ਼ਾ ਮੈਂ ਕਿੱਥੋਂ ਲਾਵਾਂਗਾ, ਕਿਵੇਂ ਲਾਵਾਂਗਾ, ਕਿਸ ਤਰੀਕੇ ਨਾਲ ਲਾਵਾਂਗਾ? ਸਰਕਾਰ ਉਹਦੀ ਕੀ ਮਦਦ ਕਰੇਗੀ, ਕੀ ਉਹਨੂੰ ਦੇਗੀ ਸਰਕਾਰ? ਕਿ ਮੌਕਾ ਤੇ ਵੇਂਹਦੀ ਨਹੀਂ ਪਈ। ਆਹ ਥੱਲੇ ਕਿਉਂਕਿ ਵੇਖੇ ਵੀ ਆਹ ਭੋਏ ਦੇ ਨਾਲ ਤਾਂ ਕਣਕ ਲੱਗੀ ਪਈ ਹੈ। ਆਹ ਥੱਲੇ ਕਣਕ ਆਹ ਵੇਖੋ, ਆਹ ਥੱਲੇ ਆਹ ਮੁੱਢ ਨੇ, ਆਹ ਨਾਲ ਲੱਗੇ ਪਏ ਨੇ ਸਾਰੇ, ਹੈਂ, ਚੰਗੀ ਤਰ੍ਹਾਂ ਨੇੜੇ ਮੁੱਢ ਨਾਲ ਲੱਗੇ ਪਏ ਨੇ, ਕਣਕ ਡਿੱਗੀ ਪਈ, ਭੋਏ ਦੇ ਨਾਲ ਲੱਗੀ ਪਈ ਹੈ। ਇਹ ਕਿੱਥੋਂ ਝਾੜ ਦੇਗੀ ਤੇ ਜਿਹੜਾ ਉਹਨੇ ਇੰਨਾ ਕਰਜ਼ਾ ਲਿਆ ਉਹ ਕਿੱਥੋਂ ਲਾਹੇਗਾ? ਸਾਡੀ ਇਹ ਬੇਨਤੀ ਸਰਕਾਰਾਂ ਨੂੰ, ਇਹਨਾਂ ਨੇ ਧਿਆਨ ਦੇਣ, ਗਰਦੌਰੀਆਂ ਕਰਾਉਣ, ਜ਼ਿਮੀਂਦਾਰ ਦੀ ਬਾਂਹ ਫੜਨ। ਇਹ ਜਿਹੜੇ ਕੱਲ੍ਹ ਨੂੰ ਆਂਹਦੇ ਨੇ ਵੀ ਵਿਚਾਰੇ ਗਰੀਬ ਕਿਸਾਨ ਜਿਹੜੇ ਨੇ ਉਹ ਫਾਹ ਲੈਂਦੇ ਨੇ, ਉਹ ਇਸੇ ਗੱਲ ਤੇ ਲੈਂਦੇ ਜੋ ਕੁਛ ਸਰਕਾਰਾਂ ਨੂੰ ਤੰਗ ਕਰਦੀ ਹੈ, ਕੋਈ ਦੇਣ ਲਈ ਕੋਲ ਕੋਈ ਪੈਸਾ ਨਹੀਂ ਹੁੰਦਾ, ਕੋਈ ਚੀਜ਼ ਨਹੀਂ ਹੁੰਦੀ, ਫਿਰ ਉਹ ਮਾਰੀ ਤੇ ਕੀ ਕਰਨ, ਉੱਤੇ ਫਾਹ ਹੀ ਲੈਣਗੇ। ਕੋਈ ਬੈਂਕ ਵਾਲਾ ਕੋਈ ਨਹੀਂ ਚੱਲਦਾ, ਕੋਈ ਦੁਕਾਨਦਾਰ ਨਹੀਂ ਚੱਲਦਾ, ਕੋਈ ਅੱਗੋਂ ਕੋਈ ਮਤਲਬ ਨਹੀਂ ਦਿੰਦਾ, ਤੇ ਕਿਸਾਨ ਕਿੱਧਰ ਜਾਏਗਾ? ਤੇ ਸਰਕਾਰ ਸੁੱਤੀ ਪਈ ਹੈ। ਅਸੀਂ ਤਾਂ ਕੁਦਰਤੀ ਮੈਂ ਲੰਘਿਆ ਪਿੰਡ ਵੱਲੋਂ ਆਇਆ, ਕੋਈ ਪੱਤਰਕਾਰ ਖੜੇ ਸੀ, ਉਹਨਾਂ ਮੈਨੂੰ ਵੇਖ ਕੇ ਰੋਕ ਲਿਆ। ਤੇ ਅਸੀਂ ਇਹ ਕਹਿੰਦੇ ਹਾਂ ਵੀ ਸਰਕਾਰ ਜਾਗੇ ਤੇ ਇਹਦਾ ਧਿਆਨ ਕਰੇ, ਜ਼ਿਮੀਂਦਾਰਾਂ ਦੀ ਸਾਰ ਲਏ। ਇੱਥੇ ਨਹੀਂ, ਆਹ ਸਾਰੇ ਇਲਾਕੇ ਦਾ ਹੀ ਨੁਕਸਾਨ ਹੋਇਆ, ਉਹਨਾਂ ਦੀ ਸਾਰ ਲਏ ਤਾਂ ਕੋਈ ਕੱਲ੍ਹ ਨੂੰ ਕੋਈ ਦਿਲ ਦੇ ਵਿੱਚ ਮਾੜੀ ਗੱਲ ਸੋਚ ਕੇ ਕੋਈ ਗਲਤ ਕਦਮ ਨਾ ਚੁੱਕਣ। ਉਹ ਆਪਣੇ ਆਪ ਨੂੰ ਜਿੰਦਾ ਰੱਖਣ ਲਈ ਕੋਈ ਨਾ ਕੋਈ ਉਹਨਾਂ ਨੂੰ ਸਹੂਲਤ ਦਿੱਤੀ ਜਾਏ ਤੇ ਉਹਨਾਂ ਦਾ ਮੁਆਵਜ਼ਾ, ਜੋ ਉਹਨਾਂ ਦਾ ਨੁਕਸਾਨ ਹੋਇਆ, ਉਹਨਾਂ ਦੀ ਭਰਪਾਈ ਕੀਤੀ ਜਾਏ।
ਇਹ ਮੁਆਵਜ਼ਾ ਜਿਹੜਾ ਸਰਕਾਰ ਨੂੰ ਕਿੰਨਾ ਦੇਣਾ ਚਾਹੀਦਾ?
ਇੱਕ ਅਸੀਂ ਤਾਂ ਨਾ ਘੱਟ ਤੋਂ ਘੱਟ 40 ਤੋਂ 50 ਹਜ਼ਾਰ ਰੁਪਇਆ ਘੱਟ ਤੋਂ ਘੱਟ ਦੇ ਦੇ। 8-7 ਹਜ਼ਾਰ ਦੀ ਤਾਂ ਘੱਟ ਤੋਂ ਘੱਟ ਖਾਦ ਪੈ ਗਈ ਜਾਂਦੀ ਇਕੱਲੀ ਖਾਦ ਤੇ। ਜਿਹੜਾ ਦਾ ਬੀ ਹੈ, ਉੱਤੇ ਦੀ ਵਾਹੀ ਹੈ, ਤੇਲ ਦਾ ਖਰਚਾ ਹੈ, ਜਿਹੜੇ ਬੰਦੇ ਰੱਖੇ ਰਾਤ ਮਿਹਨਤਾਂ ਕਰਦੇ ਨੇ, ਉਹ ਤਾਂ ਪੂਰਾ ਹੀ ਨਹੀਂ ਹੋ ਸਕਦਾ। 8-7 ਕੁਛ ਨਹੀਂ ਹੋ ਸਕਦਾ।
ਗਰਦੌਰੀ ਕਰਨ ਕੋਈ ਆਇਆ?
ਕੁਛ ਨਹੀਂ ਇੱਥੇ ਆਇਆ, ਕੋਈ ਨਹੀਂ ਆਇਆ।
ਕੋਈ ਗਰਦੌਰੀ ਕਰਨ ਨਹੀਂ ਆਇਆ।
ਕੁਛ ਨਹੀਂ ਕਰਨ ਆਇਆ।
ਹੁਣ ਤਾਂ ਜਿਹੜਾ ਖੇਤੀਬਾੜੀ ਮੰਤਰੀ ਆ, ਉਹ ਵੀ ਆਪਣੇ ਜਿਹੜਾ ਲੰਬੀ ਹਲਕੇ ਦਾ ਹੈ, ਹਾਂ, ਜ਼ਿਲ੍ਹੇ ਦਾ ਹੈ।
ਹਾਂ ਜੀ। ਤੇ ਖੁੱਡੀਆਂ ਸਾਹਿਬ ਨੇ।
ਤੇ ਉਹਨਾਂ ਤੱਕ ਗੱਲ ਨਹੀਂ ਪਹੁੰਚੀ ਹੋਈ ਹੋਣੀ, ਤੁਹਾਡਾ ਮਤਲਬ ਇਹ?
ਨਹੀਂ ਜੀ, ਉਹਨਾਂ ਤੱਕ ਸਾਰਾ ਉਹਨਾਂ ਨੂੰ ਇਲਾਕੇ ਦਾ ਪਤਾ ਸਾਰਾ ਕੁਛ ਹੈ। ਇੱਥੇ ਉਹਨਾਂ ਦੇ ਬੰਦੇ ਸਾਡੇ ਘਰ ਸੱਜੀਆਂ ਬਾਹਾਂ ਨੇ ਗੇ। ਅੱਛਾ। ਪਰ ਸਰਕਾਰ ਸੁੱਤੀ ਪਈ, ਉੱਧਰ ਆਇਆ ਨਹੀਂ ਗਾ। ਖੁੱਡੀਆਂ ਦਾ ਬੱਚਾ, ਖੁੱਡੀਆਂ ਦਾ ਵੀ ਨੁਕਸਾਨ ਹੋਇਆ, ਉੱਥੇ ਕਿਹੜਾ ਨਹੀਂ ਹੋਇਆ? ਅੱਛਾ। ਉਹਦੇ ਘਰ ਵੀ ਨੁਕਸਾਨ ਹੋਇਆ, ਉਂਝ ਜੱਟ ਦੀ ਸਾਰ ਨਹੀਂ ਲੈਂਦੇ।
ਕੋਈ ਨਹੀਂ ਆਇਆ।
ਕੋਈ ਬੰਦਾ ਨਹੀਂ ਆਇਆ, ਕੋਈ ਨਹੀਂ ਆਇਆ। ਇਸ ਦੇ ਬਦਲੇ ਬੱਲੂਆਣੇ ਗਿੱਦੜਬਾਹਾ ਤੋਂ ਅੱਗੇ ਸਾਡੀ ਪਾਰਟੀ ਨੇ ਧਰਨਾ ਲਾਇਆ ਸੀ। ਉੱਥੇ ਤਹਿਸੀਲਦਾਰ ਨੇ ਆ ਕੇ ਗਰਦੌਰੀਆਂ ਕੀਤੀਆਂ, ਉੱਥੇ 8 ਤੋਂ 10 ਦਿਨ ਜ਼ਿਮੀਂਦਾਰਾਂ ਨੇ ਕਿਸਾਨਾਂ ਦਾ ਸਾਥ ਦਿੱਤਾ, ਕਿਸਾਨਾਂ ਨੇ ਬੜਾ ਵੱਡਾ ਧਰਨਾ ਲਾਇਆ ਸੀ। ਉਹ ਟੋਲ ਪਲਾਜ਼ਾ ਫ੍ਰੀ ਕਰਾਈ ਰੱਖਿਆ ਆਪਣੀ ਪਾਰਟੀ ਨੇ। ਤੇ ਉਹਨਾਂ ਨੇ ਹੁਣ ਉੱਥੇ ਧਰਨਾ ਚੁੱਕਿਆ, ਜਦੋਂ ਉਹਨਾਂ ਨੇ ਗਰਦੌਰੀਆਂ ਦਾ ਵਿਸ਼ਵਾਸ ਕੀਤਾ, ਸਾਰਾ ਕੁਝ ਕੀਤਾ। ਅਸੀਂ ਵੀ ਇਹ ਕਹਿੰਦੇ ਨਹੀਂ ਤੇ ਕੱਲ੍ਹ ਨੂੰ ਅਸੀਂ ਸੜਕਾਂ ਬੰਦ ਕਰ ਦੇਂਗੇ, ਜ਼ਿਮੀਂਦਾਰ ਸਾਥ ਦੇਣਗੇ ਤਾਂ।
ਫਿਰ ਸਾਡੀਆਂ ਸੜਕਾਂ ਬੰਦ ਕਰਨਗੇ, ਫਿਰ ਸਰਕਾਰ ਆਉਣਗੇ, ਫਿਰ ਅਫਸਰ ਆਉਣਗੇ, ਫਿਰ ਤਹਿਸੀਲਦਾਰ। ਅਸੀਂ ਆਹਨੇ ਵੀ ਸਾਡੇ ਤੋਂ ਲੋਕਾਂ ਨਾਲ ਖਰਾਬ ਕੀਤਾ ਜੇ ਸਾਡੇ ਵੱਲੋਂ ਇਹ ਆ, ਇਹ ਇੱਥੇ ਆ ਕੇ ਨਾ ਮੁਆਵਜ਼ਾ ਜਿਹੜਾ ਨਾ ਗਰਦੌਰੀ ਕਰਨ, ਕੱਲ੍ਹ ਨੂੰ ਕੋਈ ਸਰਕਾਰ ਦੇ ਧਿਆਨ ਚ ਆਵੇ, ਕਿਸੇ ਜ਼ਿਮੀਂਦਾਰ ਨੂੰ ਕੋਈ ਮੁਆਵਜ਼ਾ ਮਿਲ ਸਕੇ। ਚਲੋ ਜਿੰਨਾ ਵੀ ਦਿੰਦੇ ਨੇ, ਅਸੀਂ ਇਹਨੇ 40-50 ਦੀ ਮੰਗ ਕਰਨੇ ਆਂ।
ਮਲਮ ਲੱਗ ਸਕੇ।
ਕੋਈ ਮਲਮ ਲੱਗ ਸਕੇ, ਕੋਈ ਉਹਨੂੰ ਹੌਸਲਾ ਹੋ ਸਕੇ। ਹਾਂ। ਹਾਂਜੀ।
ਵੀ ਮਤਲਬ ਇਹ ਜਿਹੜਾ ਇਹ ਦੱਸ ਰਿਹਾ ਵੀ ਜਿਹੜਾ ਮਾਲਕ ਹੈ, ਇਸ ਖੇਤ ਦਾ ਮਾਲਕ ਹੈ, ਉਹਦੇ ਮਸ਼ੀਨ ਲੱਗੀ ਪਈ ਹੈ ਤੇ ਉਹ ਮਤਲਬ ਬਿਲਕੁਲ ਡਾਊਨ ਹੋਇਆ ਪਿਆ ਤੇ ਖੇਤ ਹਾਂ, ਆਹ ਸਾਹਮਣੇ ਉਹਨਾਂ ਦੀ ਕੋਠੀ ਹੈ ਤੇ ਉਹ ਘਰੇ ਪਿਆ, ਇੱਥੇ ਖੇਤ ਹੀ ਨਹੀਂ ਆ ਸਕਦਾ।
ਕੋਠੀ ਹੈ।
ਤੇ ਇਹਦਾ ਜਿਹੜਾ ਮਤਲਬ ਨੁਕਸਾਨ ਹੁੰਦਾ ਹੈ ਕਣਕਾਂ ਦਾ, ਝੋਨੇ ਦਾ ਆਪਣਾ ਨੁਕਸਾਨ ਹੁੰਦਾ ਹੈ, ਕੱਲਾ ਜ਼ਿਮੀਂਦਾਰ ਨੂੰ ਫਰਕ ਪੈਂਦਾ ਹੈ ਕਿ ਇਹਦਾ ਅਗਾਂਹ?
ਸਾਰਿਆਂ ਨੂੰ ਪੈਂਦਾ ਜੀ। ਇਹਦਾ ਆੜ੍ਹਤ ਨੂੰ ਪੈਂਦਾ ਹੈ, ਜਿਹੜੇ ਉੱਥੇ ਮਜ਼ਦੂਰ ਕੇ ਆਉਣਗੇ, ਮਜ਼ਦੂਰਾਂ ਨੂੰ ਵੀ ਪੈਂਦਾ ਹੈ।
ਮਜ਼ਦੂਰਾਂ ਨੂੰ ਵੀ ਪੈਂਦਾ।
ਇਹਦਾ ਨਾਲ ਜਿਹੜੀ ਸਾਡੀ ਮਾਰਕੀਟ ਕਮੇਟੀ ਚੋਂ ਸਾਡੀ ਫਸਲ ਹੀ ਘਟ ਜਾਏਗੀ, ਉਹਨਾਂ ਨੂੰ 6 ਰੁਪਏ ਸੈਂਕੜਾ ਮਿਲਦਾ ਹੈ, ਉਹਨਾਂ ਨੂੰ ਵੀ ਘਾਟਾ ਪਏਗਾ।
ਦੁਕਾਨਦਾਰਾਂ ਨੂੰ ਪੈਂਦਾ,
ਦੁਕਾਨਦਾਰ ਆੜ੍ਹਤੀਆਂ ਨੂੰ ਪੈਂਦਾ, ਬਾਜ਼ਾਰ 'ਚ ਵੀ ਪੈਂਦਾ। ਜੇ ਜ਼ਿਮੀਂਦਾਰ ਕੋਲ ਕੋਈ ਪੈਸਾ ਹੋਵੇਗਾ ਤਾਂ ਕੋਈ ਕੱਪੜਾ ਖਰੀਦੇਗਾ, ਕੋਈ ਸੌਦਾ ਖਰੀਦੇਗਾ, ਕੋਈ ਹੋਰ ਚੀਜ਼ ਖਰੀਦੇਗਾ।
ਬਾਜ਼ਾਰ 'ਚ ਵੀ ਪੈਂਦਾ।
ਜਦੋਂ ਕਿਸੇ ਕੋਲ ਕੋਈ ਪੈਸਾ ਨਹੀਂ ਤਾਂ ਬਾਜ਼ਾਰ 'ਚ ਕੀ ਲੈਣ ਜਾਏਗਾ ਕੋਈ?
ਤੇ ਫੇਰ ਉਹ ਤਾਂ ਕਹਿ ਦਿੰਦੇ ਆ ਵੀ ਇਹ ਜਿਹੜੇ ਵਿਹਲੇ ਆ, ਵਿਹਲੜ ਜਿਹੇ ਜਿਹੜੇ ਆ ਕੇ ਸੜਕਾਂ ਰੋਕ ਦਿੰਦੇ ਆ, ਤੇ ਨੁਕਸਾਨ ਤਾਂ ਉਹਨਾਂ ਦਾ ਵੀ ਬਰਾਬਰ ਹੁੰਦਾ।
ਉਹਨਾਂ ਦਾ ਜੀ ਬਹੁਤ ਬਿਲਕੁਲ, ਅਸੀਂ ਤਾਂ ਸਾਰੇ, ਮੇਰੀ ਤਾਂ ਕੱਲ੍ਹ ਆੜ੍ਹਤੀਆਂ ਨਾਲ ਗੱਲ ਹੋਈ ਹੈ ਵੀ ਉਹ ਇਹ ਜਿਹੜਾ ਆਪਣਾ ਭਗਵੰਤ ਮਾਨ ਹੈ, ਇਹਨੇ ਕਈ ਕਮੇਟੀਆਂ ਤੋੜ ਕੇ ਇਹਨੇ ਵੱਡਿਆਂ ਘਰਾਣਿਆਂ ਨੂੰ ਆਪ ਦਿੱਤੇ ਨੇ ਬਣਾਉਣ ਵਾਸਤੇ, ਤੁਸੀਂ ਬਣਾਓ ਆਪਦੇ ਸੈਲੋ ਬਣਾਓ ਤੇ ਤੁਸੀਂ ਕਣਕਾਂ ਸਿੱਧੀਆਂ ਲਓ।
ਹਾਂ, ਤੇ ਫਿਰ ਉਹਨਾਂ ਨੂੰ ਸਾਥ ਦੇਣਾ ਚਾਹੀਦਾ।
ਤੇ ਸਾਡੇ ਵੀ ਕਈ ਜ਼ਿਮੀਂਦਾਰਾਂ ਦੀ ਕਮੀ, ਉਹ ਜੇ 2000 ਨੂੰ ਵਿਕਦੀ ਤਾਂ 21.25 ਨੂੰ ਜਾਂ 21 ਨੂੰ ਜਾਂ 20, 20.25 ਨੂੰ ਮਿਲਦੀ ਹੈ। ਇਹ ਇੱਧਰ ਛੱਡ ਦੇਣਗੇ, ਇਹਨਾਂ ਨੂੰ ਇਹ ਨਹੀਂ ਪਤਾ ਵੀ ਜੇ ਅੱਜ ਅਸੀਂ 50 ਜਾਂ 60 ਰੁਪਏ, 100 ਰੁਪਏ ਵਾਸਤੇ ਸਾਡਾ ਕੱਲ੍ਹ ਨੂੰ ਕਿੰਨਾ ਕੁ ਨੁਕਸਾਨ ਹੈ। ਇਹ ਜਿਹੜਾ ਕੰਮ ਹੈ, ਇਹ ਪਹਿਲਾਂ ਹੀ ਮੋਦੀ ਘਰਾਣਿਆਂ ਨੂੰ ਵੱਡਿਆਂ ਨੂੰ ਦੇਣਾ ਚਾਹੁੰਦਾ ਸੀ ਤੇ ਇਹ ਹੁਣ ਇਹ ਭਗਵੰਤ ਮਾਨ ਨੇ ਉਹਦੀ ਪਹਿਲ ਕਰ ਦਿੱਤੀ। ਇਹ ਤੇ ਜਿਹੜਾ ਕੇਜਰੀਵਾਲ, ਇਹ ਸਾਰੇ ਰਲੇ ਹੋਏ ਨੇ। ਸਾਡੇ ਜ਼ਿਮੀਂਦਾਰ ਪੇਂਡੂ ਕਹਿੰਦੇ ਜੀ ਇਹ ਆਮ ਆਦਮੀ ਪਾਰਟੀ ਬੜਾ ਜ਼ਿਮੀਂਦਾਰਾਂ ਦਾ ਫਾਇਦਾ ਕਰ। ਦੱਸੋ ਮੈਨੂੰ ਕੋਈ ਸਾਹਮਣੇ ਆ ਕੇ ਦੱਸੋ ਕੀ ਫਾਇਦਾ ਕਰ। ਖੁੱਡੀਆਂ ਦਾ ਉਹਨਾਂ ਦਾ ਅਸੀਂ ਖੇਤੀਬਾੜੀ ਮੰਤਰੀ ਆਇਆ, ਜਿਹੜੇ ਉਹਨੇ ਦਿੱਤੇ ਨੇ ਪ੍ਰਾਈਵੇਟ ਘਰਾਣਿਆਂ ਨੂੰ ਦਿੱਤੇ, ਇਹ ਕੋਈ ਮੈਂ ਤੂੰ ਥੋੜ੍ਹੇ ਬਣਾਇਆ, ਇਹਨਾਂ ਵੱਡੇ ਘਰਾਣਿਆਂ ਨੂੰ ਦਿੱਤੇ ਨੇ ਜਿਹੜੇ ਉਹਨਾਂ ਸੈਲੋ ਬਣਾਏ ਨੇ। ਤੇ ਉਹਨਾਂ ਨੇ ਡਾਇਰੈਕਟ ਕਣਕਾਂ ਖਰੀਦੀਆਂ, ਜਿਹਨਾਂ ਅਰਬਾਂ ਰੁਪਈਆ ਲਾ ਕੇ ਖਰੀਦਣਾ ਹੈ। ਤੇ ਉਹ ਤੇ ਇਹਨੂੰ ਕਮੇਟੀ ਨੂੰ ਫੇਲ ਕਰ ਦੇਣ, ਜੋ ਕਮੇਟੀ ਫੇਲ ਹੋ ਗਈ ਤੇ ਜਿਹੜੀ ਅਸੀਂ MSP ਮੰਗਦੇ ਆਂ, ਉਹਦਾ ਮਤਲਬ ਵੀ ਕੋਈ ਨਹੀਂ। ਇਹਨਾਂ ਜ਼ਿਮੀਂਦਾਰਾਂ ਨੂੰ ਵੀ ਅੱਜ ਤੋਂ ਕੋਈ ਸਾਲ 6 ਮਹੀਨੇ ਖਲੋ ਕੇ ਇਹਨਾਂ ਨੂੰ ਪਤਾ ਲੱਗੇਗਾ ਵੀ ਜਿਹੜੇ ਜੱਟ ਸੀ, ਕਿਸਾਨ ਯੂਨੀਅਨ ਵਾਲੇ ਕਰਦੇ ਸੀ, ਅਸੀਂ ਉਹਨਾਂ ਨੂੰ ਆਂਹਦੇ ਸੀ ਇਹ ਤਾਂ ਵਿਹਲੜ ਨੇ, ਤਾਂ ਸੜਕਾਂ ਰੋਕਦੇ ਨੇ। ਉਹਦਾ ਦਾ ਰਿਜ਼ਲਟ ਉਦੋਂ ਜ਼ਿਮੀਂਦਾਰਾਂ ਨੂੰ ਪਤਾ ਲੱਗੂ, ਆੜ੍ਹਤੀਆਂ ਨੂੰ ਪਤਾ ਲੱਗੂ, ਗਰੀਬ ਲੋਕਾਂ ਨੂੰ ਪਤਾ ਲੱਗੂ, ਜਦੋਂ ਦਿਹਾੜੀ ਨਾ ਮਿਲੇ ਇਹਨਾਂ ਨੂੰ। ਹਾਂ, ਉਦੋਂ ਨਾ ਸਾਰਿਆਂ ਨੂੰ ਪਤਾ ਲੱਗੂ ਇਹਨਾਂ ਨੂੰ ਵੀ ਕਿਸ ਬਾਤ ਤੁਲਦੀ।
ਕਿਸ ਬਾਤ ਤੁਲਦੀ ਹੈ।
ਹਾਂਜੀ।
ਹਾਂਜੀ, ਇਹ ਜਿਹੜਾ ਕਣਕ ਹੈ, ਨੁਕਸਾਨ ਹੋਇਆ, ਇਹ ਤੁਹਾਡਾ ਆਪਣਾ ਹੈ?
ਹਾਂਜੀ, ਹਾਂਜੀ, ਸਾਡਾ ਆਪਣਾ ਹੀ।
ਅੱਛਾ, ਤੇ ਕਿੰਨਾ ਲੱਗਦਾ ਤੁਹਾਨੂੰ, ਕਿੰਨਾ ਨੁਕਸਾਨ ਹੋ ਗਿਆ?
ਨੁਕਸਾਨ ਅੱਧੋ ਅੱਧ ਹੀ ਹੈਗਾ ਜੀ।
ਮੈਨੂੰ ਤਾਂ ਅੱਧ ਨਾਲੋਂ ਵੀ ਜ਼ਿਆਦਾ ਲੱਗੀ ਜਾਂਦਾ ਹੈ।
ਜ਼ਿਆਦਾ ਨੁਕਸਾਨ ਹੈ ਜੀ ਕੋਈ ਜੀ।
20-25 ਮਣ ਰਹਿ ਗਈ, ਬਾਕੀ ਤਾਂ ਨੁਕਸਾਨ ਹੀ ਆ।
ਹਾਂ, 20-25 ਮਣ ਰਹਿ ਗਈ ਤੇ 60-65 ਮਣ ਵਾਲੀ।
ਇਹ ਵਢਾਈ ਵੀ ਜ਼ਿਆਦਾ ਪੈਣੀ ਹੋਣੀ ਇਹਦੇ 'ਚ, ਮਿੱਟੀ ਹੋਣੀ ਨਿਰੀ,
ਹਾਂ, ਮਿੱਟੀ ਆਉਣੀ ਆ।
ਤੂੜੀ ਚ ਮਿੱਟੀ ਜੀ, ਸਾਰਾ ਕੰਮ ਖਰਾਬ ਹੋ ਗਿਆ।
ਤੂੜੀ 'ਚ ਮਿੱਟੀ ਬਣੂਗੀ, ਨੁਕਸਾਨ ਹੀ ਬਹੁਤ ਜੀ।
ਅੱਛਾ ਅੱਛਾ, ਤੇ ਮਤਲਬ ਜਿਹੜੇ ਤੁਹਾਡੇ ਬਜ਼ੁਰਗ ਹੈ ਤੇ ਉਹਨਾਂ ਦਾ ਹਾਲ ਕੀ ਹੈ?
ਉਹ ਵੀ ਇਹਦੇ
ਹਾਲ ਘਰੇ ਉਹ ਨਹੀਂ ਆ ਸਕਦੇ ਇੱਥੇ, ਉਹਨਾਂ ਮਸ਼ੀਨ ਲੱਗੀ ਸੀ। ਉਦੋਂ ਗੜੇਮਾਰੀ ਵੇਖ ਕੇ ਇਹਨਾਂ ਨੇ ਜ਼ਿਆਦਾ ਫਿਰ
ਹਾਂ,
ਇੱਥੇ ਅੱਠ ਦਿੱਕਤ ਹੋ ਗਈ ਤੇ ਕਿਉਂ
ਉਹਨਾਂ ਦੀ ਹਾਰਟ ਦੀ ਦਿੱਕਤ ਹੈ ਜੀ।
ਦਿੱਕਤ ਹੋ ਗਈ ਵੇਖਿਆ ਹਾਂ।
ਚੱਕਰ ਚੱਲਿਆ
ਉਹਨਾਂ ਨੂੰ ਹਾਰਟ ਦੀ ਦਿੱਕਤ ਹੈ ਜੀ, ਉਹ ਇਸ ਕਰਕੇ ਉਹਨਾਂ ਦਾ ਉੱਥੋਂ ਆਪਰੇਸ਼ਨ ਹੋਇਆ ਜੀ। ਹਾਰਟ ਦੇ ਵਿੱਚ ਉਹਨਾਂ ਦੇ ਇੱਕ ਕੋਈ ਮਸ਼ੀਨ ਲਾਈ ਸੀਗੀ, ਉਹਦੇ ਕਰਕੇ ਉਹ ਅਜੇ 1 ਸਾਲ ਦਾ ਫੁੱਲ ਹੀ ਮਤਲਬ ਉਹਨਾਂ ਦਾ ਪਰਹੇਜ਼।
ਅੱਛਾ ਅੱਛਾ
ਤੇ ਉਹ ਇੱਥੇ ਚੱਲ ਵੀ ਨਹੀਂ ਸਕਦੇ ਤੇ ਉਹਨਾਂ ਵਿਚਾਰਿਆਂ ਦਾ ਸਾਰੀ ਫਸਲ ਹੈ, ਨਾਲੇ ਪਹਿਲੀ ਠੇਕੇ ਵੀ ਲਈ ਸੀ ਉਹਨਾਂ ਨੇ।
ਅੱਛਾ
ਪਰਿਵਾਰ ਬਾਹਰ ਗਿਆ
ਤੇ ਸਾਰੇ ਬੱਚੇ ਤਾਂ ਬਾਹਰ ਸਨ ਜੀ।
ਅੱਛਾ।
ਤੇ ਉਹਨਾਂ ਦਾ ਤਾਂ ਕਰਕੇ ਹੀ ਸਾਰਾ ਗੜਾਮਾਰੀ ਕਰਕੇ ਬਹੁਤ ਵੱਡਾ ਨੁਕਸਾਨ ਹੋ ਗਿਆ ਜੀ। ਉੱਧਰੋਂ ਉਹਨਾਂ ਦਾ ਵਿਚਾਰੇ ਆਪ ਤੋਂ ਮੰਜੀ ਤੇ ਪਏ ਨੇ।
ਕਿਆ ਤੁਹਾਡਾ ਕੱਟਿਆਂ ਵਾਲੇ ਪਿੰਡ ਦਾ ਕਿੰਨੇ ਰਕਬੇ ਦਾ ਨੁਕਸਾਨ ਹੋ ਗਿਆ?
ਸਾਰਾ ਹੀ ਆ।
ਸਾਡਾ ਤਕਰੀਬਨ ਸਾਰਾ ਹੀ ਕੱਟਿਆਂ ਵਾਲੀ
ਜੀ ਸਾਰਾ ਹੀ ਜੀ।
ਸਾਰਾ ਹੀ ਕੱਟਿਆ
ਸਰਾਵਾਂ ਜੀ, ਸਾਡੇ ਕਈ ਪਿੰਡਾਂ ਦਾ ਹੀ ਸਾਰਾ ਤਕਰੀਬਨ ਹੋ ਗਿਆ ਜੀ।
ਹਾਂ,
ਇੱਥੇ ਗੜਾਮਾਰੀ, ਇਹ ਗੜਾ ਥੋੜਾ ਜਿਹਾ ਬਹੁਤ ਜ਼ਿਆਦਾ ਪੈ ਗਿਆ ਜੀ ਤੇ
ਗੜਾ ਬਹੁਤ ਪਿਆ ਜੀ।
ਗੜੇ ਬਹੁਤ ਪਏ।
ਗੜੇ ਦੀ ਵਜ੍ਹਾ ਕਰਕੇ ਹੀ ਜ਼ਿਆਦਾ ਨੁਕਸਾਨ ਹੋ ਚੁੱਕਿਆ ਜੀ।
ਅੱਛਾ, ਕੋਈ ਮਤਲਬ ਤੁਹਾਨੂੰ ਇੱਥੇ ਸਰਕਾਰ ਦਾ ਬੰਦਾ, ਹੁਣ ਤਾਂ ਇਲੈਕਸ਼ਨ ਚੱਲ ਰਿਹਾ, ਹੁਣ ਤਾਂ ਆਉਣਾ ਸੀ ਹਰੇਕ ਬੰਦੇ ਨੇ,
ਹਨੇਰੀ ਗੜਾ
ਨਹੀਂ ਜੀ, ਕੋਈ ਵੀ ਨਹੀਂ ਆਇਆ ਹੈਗਾ ਜੀ।
ਕੋਈ ਵੀ ਨਹੀਂ ਆਇਆ ਇੱਥੇ।
ਹਾਂਜੀ,
ਅੱਛਾ, ਬਹੁਤ ਮਾੜੀ ਗੱਲ ਹੈ ਵੀ ਸਰਕਾਰ ਹੁਣ ਇਲੈਕਸ਼ਨ ਚੱਲ ਰਿਹਾ, ਇਲੈਕਸ਼ਨਾਂ ਦੇ ਵਿੱਚ ਹੀ ਜੇ ਕੋਈ ਸਰਕਾਰੀ ਬੰਦਾ ਨਹੀਂ ਆਉਂਦਾ ਤੇ ਫਿਰ ਇਹ ਵੋਟਾਂ ਵੇਲੇ ਆਉਣਗੇ ਤੇ ਵੋਟਾਂ ਵੇਲੇ ਫਿਰ ਜਵਾਬ ਦੇਣਗੇ ਇਹ। ਹਾਂਜੀ, ਕਿੰਨਾ ਨੁਕਸਾਨ ਹੋ
ਦਿਆਂਗੇ ਜੀ, ਦਿਆਂਗੇ।
ਸੇਮ, ਹਾਂ, ਅੱਧੋ ਅੱਧ ਹੋ ਗਿਆ ਜੀ।
ਗਿਆ?
70% ਨੁਕਸਾਨ ਹੈਗਾ ਜੀ।
ਅੱਛਾ,
70% ਜੀ।
ਹਾਂ, 20 ਪੈਸੇ ਰਹਿ ਗਿਆ।
20 ਪੈਸੇ ਰਹਿ ਗਿਆ, 80%
ਹਾਂਜੀ, ਬਾਕੀ ਜਿਵੇਂ ਇਹਨਾਂ ਪ੍ਰਧਾਨ ਜੀ ਨੇ ਦੱਸਿਆ ਜੀ, ਸਾਰਾ ਸਾਰੇ ਪਿੰਡ ਦਾ ਨੁਕਸਾਨ ਆ ਜੀ।
ਸਾਰੇ ਪਿੰਡ ਦਾ ਨੁਕਸਾਨ ਹੈ।
ਹਾਂਜੀ, ਮੁਆਵਜ਼ਾ ਚਾਹੀਦਾ ਜੀ।
ਮੰਗ ਕੀ ਕਰਦੇ ਹੋ? ਮੁਆਵਜ਼ਾ ਕਿੰਨਾ ਚਾਹੀਦਾ ਹੈ?
40-50 ਹਜ਼ਾਰ ਕਿੱਲੇ ਦਾ ਚਾਹੀਦਾ
ਕੋਈ 40-50 ਹਜ਼ਾਰ ਤਾਂ ਮਿਲੇ ਜੀ।
ਹਾਂ, 40-50 ਹਜ਼ਾਰ ਤੱਕ।
ਘੱਟ ਤੋਂ ਘੱਟ ਮਿਲੇ ਜੀ।
ਹਾਂਜੀ ਹਾਂਜੀ,
ਉਸ ਤੋਂ ਬਾਅਦ
ਹਾਂ,
ਜਿਵੇਂ ਤਾਇਆ ਜੀ ਨੇ ਦੱਸਿਆ, ਇਹ ਧਰਨੇ ਤੇ ਵੀ ਜਾਂਦੇ ਰਹੇ ਨੇ ਸਾਰਾ ਮਤਲਬ।
ਫੇਰ ਸਰਕਾਰ ਨੂੰ ਬੇਨਤੀ ਹੈ ਤੇ ਇੱਕ ਜਿਹੜਾ ਸਾਡਾ ਖੇਤੀਬਾੜੀ ਮੰਤਰੀ, ਇਹਨੂੰ ਵੀ ਬੇਨਤੀ, ਸਾਡੇ ਨਾਲ ਹੀ ਰਿਹਾ।
ਹੂੰ,
ਇਹਦੇ ਡੈਡੀ ਸਾਡੇ, ਅਸੀਂ ਇਹਨੇ ਵੀ ਤੂੰ ਜ਼ਿਮੀਂਦਾਰ ਹੈ, ਇਹਨੇ ਮਹਿਕਮੇ ਨੂੰ, ਡੀਸੀ ਸਾਹਿਬ ਨੂੰ ਹੁਕਮ ਕਰੋ ਵੀ ਗਰਦੌਰੀਆਂ ਕਰਨ, ਕੱਲ੍ਹ ਨੂੰ ਕਿਸੇ ਜ਼ਿਮੀਂਦਾਰਾਂ ਦੇ ਕੋਈ ਹੌਸਲਾ ਹੋਵੇ, ਉਹਨਾਂ ਨੂੰ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜੇ, ਕਿਸੇ ਦੀ ਬਾਂਹ ਫੜੋ। ਤੂੰ ਇਲਾਕੇ ਦੇ ਹੋਣ ਦੇ ਬਾਵਜੂਦ ਤੋਂ ਇਲੈਕਸ਼ਨ ਆ ਗਿਆ, ਤੁਸੀਂ ਘਰਾਂ ਚੋਂ ਨਹੀਂ ਨਿਕਲਦੇ ਪਏ, ਤੇ ਜੇ ਕੱਲ੍ਹ ਨੂੰ ਆਉਣਗੇ ਤੇ ਅਸੀਂ ਰੋਕਾਂਗੇ, ਫੇਰ ਅਗਲੇ ਜਾਂ ਵਿਹਲੜ ਜਿਹੜੇ ਵੇਖੋ ਜਦੋਂ ਝੰਡੀਆਂ ਕੋਲ ਰੋਕਦੇ ਪਏ ਨੇ, ਫਿਰ ਅਸੀਂ ਇਹਨਾਂ ਦਾ ਬਾਈਕਾਟ ਕਰਾਂਗੇ, ਉਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ।
ਬਿਲਕੁਲ
ਜੇ ਸਾਡੇ ਜ਼ਿਮੀਂਦਾਰ ਸਾਥ ਦੇ ਨਾ ਪੂਰਾ, ਅਸੀਂ ਤੈਨੂੰ ਕੱਟਿਆਂ ਤੋਂ ਅੱਡੇ ਤੋਂ ਨਹੀਂ ਉਤਰਨ ਦੇਣਾ।
ਠੀਕ ਹੈ,
ਇਹ ਇਹਨਾਂ ਨੂੰ ਫਿਰ ਅਸੀਂ ਦੱਸਾਂਗੇ ਵੀ ਤੁਸੀਂ ਅਫਸਰ ਜੇ ਤੇ ਸਾਡੇ ਜੱਟਾਂ ਦਾ ਕੀ ਹਾਲ, ਤੁਸੀਂ ਸਾਡਾ ਪੁੱਛਣ ਕੀ ਲੈਣਾ ਹੈ ਜੀ।
ਠੀਕ।
ਹਾਂ, ਕੋਈ ਵੀ ਆ ਕਿਸੇ ਪਾਰਟੀ ਦਾ, ਸਾਡਾ ਉਹਨਾਂ ਨਾਲ ਪੂਰਾ ਟਸਲ ਦਾ ਪਾਏ।
ਬੋਰਡ ਚ ਪਾ ਕੇ ਲਾ ਦਾਂਗੇ ਬੂਹੇ ਅੱਗੇ। ਕੋਈ ਫਰਕ ਨਹੀਂ।
ਕਹਿੰਦੇ ਜੀ ਜਾਂ ਤਾਂ ਇੱਥੇ ਜਲਦੀ ਤੋਂ ਜਲਦੀ ਇਹਦੀ ਗਰਦੌਰੀ ਕਰਾ ਕੇ ਤੇ ਸਾਨੂੰ ਪੂਰਾ ਮੁਆਵਜ਼ਾ, ਜਿੰਨੇ ਕਣਕ ਖਰਾਬ ਹੋਈ ਹੈ ਉਹਦਾ ਪੂਰਾ ਮੁਆਵਜ਼ਾ ਦੇਣ, ਤੇ ਨਹੀਂ ਫਿਰ ਕਹਿੰਦੇ ਵੀ ਅਸੀਂ ਇੱਥੋਂ ਕਿਸੇ ਵੀ ਸਿਆਸੀ ਪਾਰਟੀ ਦੇ ਬੰਦੇ ਨੂੰ ਇੱਥੋਂ ਉਤਰਨ ਨਹੀਂ ਦੇਣਾ।
ਇਸ ਬਾਬਤ ਜਦ ਡੀਸੀ ਮੁਕਤਸਰ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ, ਗਰਦੌਰੀ ਦੇ ਹੁਕਮ ਦੇ ਦਿੱਤੇ ਗਏ ਹਨ।